ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਆਓ ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਮਾਈਕਰੋਸਾਫਟ ਦਾ ਸਰਵਰ ਹੋਇਆ ਡਾਊਨ, ਦੁਨੀਆ ਭਰ ਦੀ ਏਅਰਲਾਈਨਜ਼ ਵਿੱਚ ਆ ਰਹੀ ਹੈ ਤਕਨੀਕੀ ਖਰਾਬੀ। ਟਿਕਟ ਬੁਕਿੰਗ ਅਤੇ ਚੈੱਕ ਇਨ ਵਿੱਚ ਆ ਰਹੀਆਂ ਨੇ ਪਰੇਸ਼ਾਨੀਆਂ। ਯੂਕੇ ਵਿੱਚ ਸਕਾਈ ਨਿਊਜ਼ ਹੋਇਆ ਆਫ ਏਅਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ਾਂ ਉੱਤੇ ਕਰੀਮਨਗਰ ਚੇਚੜਵਾਲ ਵਿੱਚ ਲੱਗਿਆ ਜਨਸੁਵਿਧਾ ਕੈਂਪ। ਵਿਧਾਇਕ ਕੁਲਵੰਤ ਸਿੰਘ ਅਤੇ ਡਿਪਟੀ ਕਮਿਸ਼ਨਰ ਨੇ ਲੋਕਾਂ ਦੇ ਮਾਮਲੇ ਸੁਣ ਕੇ ਮੌਕੇ ਤੇ ਕੀਤੇ ਹੱਲ। ਪਟਿਆਲਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਰਾਜਪੁਰਾ ਦੇ ਵਪਾਰੀ ਤੋਂ 50 ਲੱਖ ਦੀ ਫਿਰੌਤੀ ਮੰਗਣ ਦੇ ਮਾਮਲੇ ਵਿੱਚ 3 ਮੁਲਜ਼ਮਾਂ ਨੂੰ ਕੀਤਾ ਗਿਆ ਕਾਬੂ, ਅਸਲਾ ਬਰਾਮਦ। ਤੇ ਹੁਣ ਖਬਰਾਂ ਵਿਸਤਾਰ ਨਾਲ। ਮਾਈਕਰੋਸਾਫਟ ਵਿੰਡੋਜ਼ ਵਿੱਚ ਤਕਨੀਕੀ ਖਰਾਬੀ ਦੇ ਕਾਰਨ ਦੁਨੀਆ ਭਰ ਵਿੱਚ ਬੈਂਕਿੰਗ ਸੇਵਾਵਾਂ ਤੇ ਇੱਥੋਂ ਤੱਕ ਕਿ ਫਲਾਈਟ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ ਨੇ। ਦੁਨੀਆ ਭਰ ਦੇ ਵਿੰਡੋਜ਼ ਉਪਭੋਗਤਾਵਾਂ ਨੂੰ ਉਹਨਾਂ ਦੇ ਡਿਵਾਈਸਾਂ ਉੱਤੇ ਇੱਕ ਸਕਰੀਨ ਐਰਰ ਦੇ ਨਾਲ ਨੀਲੀ ਸਕਰੀਨ ਵਿਖਾਈ ਦਿੰਦੀ ਹੈ। ਵਿੰਡੋ ਵਿੱਚ ਗੜਬੜੀ ਕਾਰਨ ਸੁਪਰਮਾਰਕੀਟ, ਬੈਂਕਿੰਗ ਸੰਚਾਲਨ, ਸ਼ੇਅਰ ਬਾਜ਼ਾਰ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਏ ਨੇ। ਅਮਰੀਕਾ ਦੀਆਂ 3 ਏਅਰਲਾਈਨ ਕੰਪਨੀਆਂ ਨੇ ਆਪਣੇ ਸਾਰੇ ਜਹਾਜ਼ਾਂ ਨੂੰ ਗਰਾਊਂਡ ਕਰ ਦਿੱਤਾ ਹੈ। ਭਾਰਤ ਵਿੱਚ ਵੀ ਕਿਤੇ-ਕਿਤੇ ਏਅਰਲਾਈਨ ਸੇਵਾ ਪ੍ਰਭਾਵਿਤ ਹੋਈ ਹੈ। ਮਾਈਕਰੋਸਾਫਟ ਆਊਟੇਜ ਨਾਲ ਨਾ ਸਿਰਫ ਏਅਰਲਾਈਨ ਅਤੇ ਬੈਂਕਿੰਗ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ, ਸਗੋਂ ਕਈ ਵੱਡੇ ਮੀਡੀਆ ਅਦਾਰਿਆਂ ਵਿੱਚ ਕੰਮਕਾਜ ਠੱਪ ਹੋ ਗਿਆ ਹੈ। ਅਮਰੀਕਾ ਦੇ ਕਈ ਰਾਜਾਂ ਵਿੱਚ ਐਮਰਜੈਂਸੀ ਸੇਵਾਵਾਂ 911 ਵਿੱਚ ਵਿਘਨ ਪਿਆ ਹੈ। ਸਕਾਈ ਨਿਊਜ਼ ਨੂੰ ਬ੍ਰਿਟੇਨ ਵਿੱਚ ਬੰਦ ਕਰਨਾ ਪਿਆ। ਲੋਕਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਵਿੰਡੋ ਕ੍ਰੈਸ਼ ਹੋਣ ਦੀਆਂ ਤਸਵੀਰਾਂ ਸਾਂਝੇ ਕੀਤੀਆਂ ਨੇ। ਇਸੇ ਦਰਮਿਆਨ ਭਾਰਤ ਦੇ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ ਭਾਰਤ ਵਿੱਚ ਅਜਿਹੀ ਦਿੱਕਤ ਬਹੁਤ ਘੱਟ ਹੈ। ਸ਼ੁਤਰਾਣਾ ਹਲਕੇ ਦੇ ਪਿੰਡ ਕਰੀਮਨਗਰ ਵਿਖੇ ਆਮ ਆਦਮੀ ਪਾਰਟੀ ਦੀ ਸਰਕਾਰ ਆਪ ਦੇ ਦੁਆਰ ਤਹਿਤ ਲੱਗੇ ਜਨਸੁਵਿਧਾ ਕੈਂਪ ਮੌਕੇ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਅਤੇ ਡਿਪਟੀ ਕਮਿਸ਼ਨਰ ਪਟਿਆਲਾ ਸ਼ੌਕਤ ਅਹਿਮਦ ਪਰੇ ਨੇ ਲੋਕਾਂ ਦੇ ਮਸਲੇ ਸੁਣ ਕੇ ਮੌਕੇ ਤੇ ਹੀ ਹੱਲ ਕੀਤੇ। ਵਿਧਾਇਕ ਕੁਲਵੰਤ ਸਿੰਘ ਵੱਲੋਂ ਸ਼ੁਤਰਾਣਾ ਤੋਂ ਕਰੀਮਨਗਰ ਨੂੰ ਜਾਂਦੀ ਸੜਕ ਦੀਆਂ ਬਰਮਾ ਹੜ੍ਹਾਂ ਕਰਕੇ ਖੁਰਨ ਦਾ ਮਾਮਲਾ ਤੁਰੰਤ ਹੱਲ ਕਰਨ ਲਈ ਕਹਿਣ ਉੱਤੇ ਡਿਪਟੀ ਕਮਿਸ਼ਨਰ ਨੇ ਲੋਕ ਨਿਰਮਾਣ ਵਿਭਾਗ ਨੂੰ ਆਦੇਸ਼ ਦਿੱਤੇ ਕਿ ਸਪੈਸ਼ਲ ਕੇਸ ਬਣਾ ਕੇ ਭੇਜਿਆ ਜਾਵੇ ਤਾਂ ਜੋ ਇਸ ਸੜਕ ਦੀ ਤੁਰੰਤ ਮੁਰੰਮਤ ਕਰਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਡਿਪਟੀ ਕਮਿਸ਼ਨਰ ਨੇ ਇਸ ਕੈਂਪ ਦੌਰਾਨ ਆਪਣੀਆਂ ਸ਼ਿਕਾਇਤਾਂ ਤੇ ਮਾਮਲੇ ਲੈ ਕੇ ਪੁੱਜੇ ਲੋਕਾਂ ਦੇ ਮਾਮਲੇ ਤੁਰੰਤ ਹੱਲ ਕਰਵਾਏ।
ਅੱਜ ਮੇਰੇ ਪਿੰਡ ਕਰੀਮਨਗਰ ਚੱਚਰਵਾਲਾ ਦੇ ਵਿੱਚ ਜਨਸਭਾ ਜਿਹੜਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡੀਸੀ ਸਾਹਿਬ, ਐਸਡੀਐਮ ਸਾਹਿਬ ਔਰ ਅਲੱਗ-ਅਲੱਗ ਅਦਾਰਿਆਂ ਦੇ ਹਰ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਇੱਥੇ ਆਏ ਹੋਏ ਨੇ, ਚਾਹੇ ਉਹ ਕਿਸੇ ਦੇ ਨਾਲ ਵੀ ਲਿੰਕ ਕਰਦਾ ਹੋਵੇ। ਤਾਂ ਮੇਰੀ ਇੱਕੋ ਹੀ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਲੋਕਾਂ ਨੂੰ ਮੁੱਖ ਰੱਖਦੇ ਹੋਇਆਂ ਸਰਕਾਰ ਤੁਹਾਡੇ ਦਰਬਾਰ ਅੱਜ ਜਿਹੜੀ ਉਹ ਪਹਿਲ ਕਦਮੀ ਕੀਤੀ ਹੈ ਪਿੰਡ ਕਰੀਮਨਗਰ ਚਿਚਰਵਾਲਾ ਦੇ ਵਿੱਚ, ਜਿਹੜੇ ਲੋਕਾਂ ਦੀ ਖੱਜਲ ਖੁਆਰੀ ਹੈ, ਉਸੇ ਦੀ ਅਕੋਰਡਿੰਗ ਸੀਐਮ ਸਾਹਿਬ ਨੇ ਜੋ ਅੱਜ ਇਹ ਕਰਿਆ ਕਿ ਸਰਕਾਰ ਤੁਹਾਡੇ ਦਰਬਾਰ, ਲੋਕਾਂ ਦੇ ਵਿੱਚ ਜਾ ਕੇ ਅਫਸਰ ਸਾਹਿਬਾਨ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਸੌਰਟ ਆਊਟ ਕਰ ਰਹੇ ਨੇ। ਸੋ ਮੇਰੀ ਬੇਨਤੀ ਹੈ ਕਿ ਹਰ ਪਿੰਡ ਦੇ ਵਿੱਚ ਇਸੇ ਤਰ੍ਹਾਂ ਹੀ ਜਿਹੜਾ ਜਨਸੇਵਾ ਕੈਂਪ ਲੱਗਣਾ, ਸਰਕਾਰ ਤੁਹਾਡੇ ਦਰਬਾਰ, ਔਰ ਘੱਟ ਤੋਂ ਘੱਟ ਵੀ 10-15 ਦਿਨ ਪਹਿਲਾਂ ਜਿਹੜਾ ਉਹ ਦੱਸ ਦਿੱਤਾ ਜਾਂਦਾ। ਮੇਰੀ ਇੱਕੋ ਹੀ ਬੇਨਤੀ ਹੈ ਕਿ ਜਿਸ ਪਿੰਡ ਦੇ ਵਿੱਚ ਵੀ ਜਾ ਕੇ ਕੈਂਪ ਲੱਗਦਾ ਹੈ, ਉਸ ਨਗਰ ਨੂੰ ਬੇਨਤੀ ਹੈ ਕਿ ਆਪਣੇ ਡਾਕੂਮੈਂਟਸ ਰੈਡੀ ਵਗੈਰਾ ਕਰਕੇ ਰੱਖਣ, ਆਪਣੀ ਐਪਲੀਕੇਸ਼ਨ ਤਿਆਰ ਕਰਕੇ ਰੱਖਣ ਕਿ ਜਿਹੜੀ ਕਿ ਤੁਹਾਨੂੰ ਮੌਕੇ ਤੇ ਕੰਮ ਆ ਸਕੇ, ਕਿ ਜਿਹੜੇ ਤੁਹਾਨੂੰ ਭੱਜ ਦੌੜ ਨਾ ਕਰਨੀ ਪਵੇ। ਤੁਹਾਡੇ ਜਿਹੜੇ ਕੰਮ ਨੇ ਤੁਹਾਡੇ ਪਿੰਡ ਦੇ ਵਿੱਚ ਹੀ ਉਹ ਬੈਠ ਕੇ ਹੋਣਗੇ।
ਹੁਸ਼ਿਆਰਪੁਰ ਵਿੱਚ ਜ਼ਿਲ੍ਹਾ ਸਕੱਤਰੇਤ ਦਫ਼ਤਰ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਵਿਧਾਨ ਸਭਾ ਹਲਕਾ ਹੁਸ਼ਿਆਰਪੁਰ ਵਿੱਚ ਹੋਣ ਵਾਲੇ ਕੰਮਾਂ ਦੀ ਸਮੀਖਿਆ ਕੀਤੀ। ਇਸ ਦੌਰਾਨ ਉਹਨਾਂ ਦੱਸਿਆ ਕਿ ਇਸ ਮੀਟਿੰਗ ਦੌਰਾਨ ਉਹਨਾਂ ਸ਼ਹਿਰ ਵਾਸੀਆਂ ਕੋਲੋਂ ਫੀਡਬੈਕ ਹਾਸਲ ਕੀਤੀ ਹੈ ਅਤੇ ਅਧੂਰੇ ਪਏ ਕੰਮਾਂ ਦੀ ਜਾਣਕਾਰੀ ਵੀ ਹਾਸਲ ਕੀਤੀ ਹੈ। ਇਸ ਕਰਕੇ ਆਉਣ ਵਾਲੇ ਸਮੇਂ ਵਿੱਚ ਵਿਕਾਸ ਕੰਮ ਨੂੰ ਨੇਪਰੇ ਚਾੜ੍ਹਿਆ ਜਾਵੇਗਾ।
ਹੁਸ਼ਿਆਰਪੁਰ ਦੀ ਵਿਧਾਨ ਸਭਾ ਦੇ ਸੰਬੰਧਿਤ ਜਿੰਨੇ ਕੰਮ ਸੀਗੇ, ਜਿੰਨੇ ਡਿਪਾਰਟਮੈਂਟਾਂ ਦੇ, ਉਸ ਸੰਬੰਧ ਮੀਟਿੰਗ ਕੀਤੀ ਹੈ ਤਾਂ ਕਿ ਹੁਸ਼ਿਆਰਪੁਰ ਦੀ ਉਸਾਰੀ ਲਈ ਆਪਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਲਗਾਤਾਰ ਉਹਨਾਂ ਦੀ ਸਰਕਾਰ ਪ੍ਰਯਾਸ ਕਰ ਰਹੀ ਹੈ ਔਰ ਉਹਦੇ ਲਈ ਹਰੇਕ ਡਿਪਾਰਟਮੈਂਟ ਕੋ ਅਸੀਂ ਪੁੱਛਿਆ ਵੀ ਕਿੱਥੇ ਤੱਕ ਸਾਡੀ ਜਿਹੜੀ ਪ੍ਰੋਗਰੈਸ ਹੈ ਪਹੁੰਚੀ ਹੈ। ਔਰ ਉਹਦੇ ਨਾਲ ਨਾਲ ਕਿਉਂਕਿ ਸਾਡੇ ਇਸ ਪਵਿੱਤਰ ਸ਼ਹਿਰ ਦੇ ਵਿੱਚ, ਜਿਹਨੂੰ ਕਿ ਮਿੰਨੀ ਕਾਸ਼ੀ ਕਿਹਾ ਜਾਂਦਾ, ਉਹਦੇ ਵਿੱਚ ਸਾਰੇ ਜਿਹੜੇ ਹੈਗੇ ਆ ਲੰਗਰ ਕਮੇਟੀਆਂ ਪਹੁੰਚੀਆਂ ਔਰ ਕੁਛ ਰਹਿ ਵੀ ਗਈਆਂ, ਮੈਂ ਉਹ ਵੀ ਮੇਰੇ ਭਰਾ ਕੁਛ ਰਹਿ ਗਏ ਆ, ਮੈਂ ਉਹਨਾਂ ਨਾਲ ਖੈਰ ਮੁਲਾਕਾਤ ਕਰਦਾ ਰਹਿੰਦਾ, ਉਹਨਾਂ ਦੀ ਵੀ ਅਗਰ ਕੋਈ ਤਜਵੀਜ਼ ਹੋਵੇ ਮੇਰੇ ਤੱਕ ਪਹੁੰਚੇਗੀ। ਆਪਾਂ ਸਾਰਿਆਂ ਨੇ ਹਰ ਸਾਲ ਦੀ ਤਰ੍ਹਾਂ ਸਾਡੇ ਪਵਿੱਤਰ ਮਾਤਾ ਦੇ ਨਵਰਾਤਰੇ ਜਿਹੜੇ ਆ ਉਹ ਆ ਗਏ ਆ, 5 ਤੋਂ ਸਾਡੇ ਚਾਲੂ ਹੋ ਜਾਣੇ ਆ, ਜਿਹੜੇ ਸਾਡੇ ਲੰਗਰ ਵਿਵਸਥਾ ਵੀ ਚਾਲੂ ਹੋ ਜਾਂਦੀ ਲੋਕਾਂ ਦੀ, ਕਈ ਉਸ ਤੋਂ ਆਲਰੇਡੀ ਪਹਿਲਾਂ ਵੀ ਲਗਾ ਲੈਂਦੇ ਆ। ਸੋ ਉਹਦੇ ਲਈ ਜੋ ਵੀ ਪ੍ਰਬੰਧ ਐਡਮਿਨਿਸਟ੍ਰੇਸ਼ਨ ਵੱਲੋਂ ਡਿਪਟੀ ਕਮਿਸ਼ਨਰ ਸਾਹਿਬ, ਸਾਰੀ ਐਡਮਿਨਿਸਟ੍ਰੇਸ਼ਨ, ਐਸਡੀਐਮ ਸਾਹਿਬ, ਏਡੀਸੀ ਸਾਹਿਬ ਸਾਰੇ ਮੌਜੂਦ ਸੀਗੇ, ਐਸਐਸਪੀ ਸਾਹਿਬ, ਉਹਨਾਂ ਨਾਲ ਅਸੀਂ ਗੱਲ ਕੀਤੀ ਹੈ। ਉਹਦੇ ਲਈ ਜੋ ਵਿਵਸਥਾ ਚਾਹੀਦੀ ਹੈ ਉਹਦਾ ਪ੍ਰਬੰਧ ਐਡਮਿਨਿਸਟ੍ਰੇਸ਼ਨ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਅਸ਼ੋਰ ਕੀਤਾ ਉਹਦਾ ਕਰੂਗੇ।
ਪਟਿਆਲਾ ਤੋਂ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੇ ਕਿਹਾ ਕਿ ਵਾਤਾਵਰਣ ਦੀ ਸ਼ੁੱਧਤਾ ਲਈ ਹਰੇਕ ਵਿਅਕਤੀ ਨੂੰ ਬੂਟੇ ਲਗਾਉਣੇ ਚਾਹੀਦੇ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਅਤੇ ਨਗਰ ਨਿਗਮ ਪਾਰਕਾਂ ਦੇ ਵਿੱਚ ਬੂਟੇ ਲਗਾ ਰਹੀ ਹੈ। ਬਰਸਾਤਾਂ ਦੇ ਸਮੇਂ ਇਸ ਦੀ ਮੁਹਿੰਮ ਚੱਲ ਰਹੀ ਹੈ। ਉਹਨਾਂ ਕਿਹਾ ਕਿ ਅਗਰਵਾਲ ਚੇਤਨਾ ਸਭਾ ਵੱਲੋਂ ਅੱਜ ਸਾਈ ਮਾਰਕੀਟ ਦੇ ਪਾਰਕ ਵਿੱਚ ਬੂਟੇ ਲਗਾਏ ਗਏ ਨੇ, ਜੋ ਸ਼ਲਾਘਾਯੋਗ ਕਦਮ ਹੈ। ਕੋਹਲੀ ਨੇ ਸੰਸਥਾ ਵੱਲੋਂ ਪਟਿਆਲਾ ਵਿੱਚ ਬੂਟਾ ਵੀ ਲਗਾਇਆ। ਕੋਹਲੀ ਨੇ ਕਿਹਾ ਕਿ ਕਾਰਜ ਸੰਸਥਾਵਾਂ ਰਾਹੀਂ ਪੂਰੇ ਹੁੰਦੇ ਨੇ ਅਤੇ ਡਾਕਟਰ ਪਰਸ਼ੋਤਮ ਗੋਇਲ ਪ੍ਰਧਾਨ ਅਤੇ ਵਿਜੇ ਕੁਮਾਰ ਗੋਇਲ ਪੈਟਰਨ ਵਰਗੇ ਵਿਅਕਤੀ ਸਮਾਜ ਲਈ ਨਿਮਤ ਨੇ। ਇਸ ਮੌਕੇ ਤੇ ਕੱਪੜੇ ਦੇ ਥੈਲੇ ਵੀ ਵੰਡੇ ਗਏ।
ਜਿਹੜੀ ਪਟਿਆਲਾ ਵੈਲਫੇਅਰ ਦੀ ਜਦੋਂ ਵੀ ਗੱਲ ਕਰੀਏ, ਗੋਇਲ ਸਾਹਿਬ ਤੇ ਉਹਨਾਂ ਦੀ ਟੀਮ, ਇਹ ਜਿਹੜਾ ਹੈ ਇੱਕ ਸਾਡੇ ਵਾਸਤੇ ਚਾਨਣ ਮੁਨਾਰਾ ਹੈ ਜੀ। ਜੋ ਸ਼ਹਿਰ ਦੇ ਵਿੱਚ ਸਮਾਜ ਸੇਵੀ ਦਾ ਕੰਮ ਕਰ ਰਹੇ ਨੇ, ਉਹ ਇੱਕ ਰੋਲ ਮਾਡਲ ਬਣ ਜਾਂਦੇ ਨੇ ਸਾਡੀ ਆਉਣ ਵਾਲੀ ਜਨਰੇਸ਼ਨ ਵਾਸਤੇ। ਅੱਜ ਦੇਖੋ, ਆਪਣੇ ਵਾਸਤੇ ਤਾਂ ਹਰ ਕੋਈ ਜੀਂਦਾ ਹੈ, ਪਰ ਸਮਾਜ ਵਾਸਤੇ, ਆਪਣੇ ਲੋਕਾਂ ਵਾਸਤੇ ਜੀਣਾ, ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣ ਜਾਂਦੀ ਹੈ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ, ਸਾਰੀ ਟੀਮ ਦਾ, ਜਿਨ੍ਹਾਂ ਨੇ ਅੱਜ ਇੱਥੇ ਮੈਨੂੰ ਮੌਕਾ ਦਿੱਤਾ ਕਿ ਟਰੀ ਪਲਾਂਟੇਸ਼ਨ ਡਰਾਈਵ ਜਿਹੜੀ ਹੈ ਸ਼ੁਰੂ ਹੋਈ ਹੈ। ਮੌਸਮ ਦੇਖੋ, ਤੁਹਾਨੂੰ ਪਤਾ ਮੌਨਸੂਨ ਮੌਸਮ ਦੇ ਟਾਈਮ ਜਿਹੜਾ ਇਹ ਬੜਾ ਕੰਡਿਊਸਿਵ ਮਾਹੌਲ ਹੁੰਦਾ, ਐਨਵਾਇਰਮੈਂਟ ਹੁੰਦਾ ਜਦੋਂ ਟਰੀ ਪਲਾਂਟੇਸ਼ਨ ਹੁੰਦੀ ਹੈ। ਅੱਜ ਇੱਥੇ ਕਰ ਰਹੇ ਹਾਂ ਅਸੀਂ ਤੇ ਨੈਕਸਟ ਵੀਕ ਅਸੀਂ ਸ਼ੀਲਾ ਅਲੀਪੁਰੀਆ ਚੈਰੀਟੇਬਲ ਟਰਸਟ ਵੱਲੋਂ ਵੀ ਸ਼ਹਿਰ ਦੇ ਵਿੱਚ ਬਹੁਤ ਬੂਟੇ ਲਗਾਏ ਜਾਣੇ ਨੇ, ਟਰੀ ਗਾਰਡਸ ਦਿੱਤੇ ਜਾਣੇ ਨੇ। ਫਿਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ, ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਹੈ 10,000 ਜਿਹੜਾ ਹੈ ਪਲਾਂਟਸ ਉਹ ਪੂਰੇ ਸ਼ਹਿਰ ਦੇ ਵਿੱਚ ਲਗਾਏ ਜਾਣੇ।
ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਨੇ ਅਬੋਹਰ ਦੇ ਆਲਮਗੜ੍ਹ ਵਿੱਚ ਬਣੀ ਪੰਜਾਬ ਐਗਰੋ ਦੀ ਜੂਸ ਫੈਕਟਰੀ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਇੱਥੋਂ ਲਾਲ ਮਿਰਚ ਅਤੇ ਟਮਾਟਰ ਦੀ ਪੇਸਟ ਖਾੜੀ ਦੇਸ਼ਾਂ ਨੂੰ ਨਿਰਯਾਤ ਕੀਤੀ ਜਾਂਦੀ ਹੈ। ਖਾੜੀ ਦੇਸ਼ਾਂ ਵਿੱਚ ਇਸ ਦੀ ਵੱਡੀ ਮੰਗ ਹੋਣ ਦੇ ਕਾਰਨ ਜ਼ਿਲ੍ਹੇ ਦੇ ਕਿਸਾਨਾਂ ਨੂੰ ਹਰੀ ਮਿਰਚ ਅਤੇ ਟਮਾਟਰ ਲਗਾਉਣ ਲਈ ਉਤਸ਼ਾਹਿਤ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਨੇ ਜ਼ਿਲ੍ਹੇ ਦੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਪੰਜਾਬ ਐਗਰੋ ਨਾਲ ਤਾਲਮੇਲ ਕਰਕੇ ਲਾਲ ਮਿਰਚ ਅਤੇ ਟਮਾਟਰ ਦੀ ਕਾਸ਼ਤ ਵੱਲ ਆਉਣ। ਉਹਨਾਂ ਨੇ ਕਿਹਾ ਕਿ ਇਸ ਲਈ ਪੰਜਾਬ ਐਗਰੋ ਦੀ ਹਾਈਟੈਕ ਨਰਸਰੀ ਤੋਂ ਹੀ ਪਨੀਰੀ ਲੋਕਾਂ ਨੂੰ ਮਿਲ ਸਕਦੀ ਹੈ। ਉਹਨਾਂ ਦੱਸਿਆ ਕਿ ਅਬੋਹਰ ਦੀ ਜੂਸ ਫੈਕਟਰੀ ਵਿੱਚ ਸਾਲਾਨਾ 6000 ਮੀਟ੍ਰਿਕ ਟਨ ਟਮਾਟਰ ਦੀ ਪੇਸਟ ਤਿਆਰ ਕਰਨ ਦੀ ਸਮਰੱਥਾ ਹੈ, ਜਦਕਿ ਰੋਜ਼ਾਨਾ 30 ਮੀਟ੍ਰਿਕ ਟਨ ਮਿਰਚ ਦੀ ਪ੍ਰੋਸੈਸਿੰਗ ਦੀ ਸਮਰੱਥਾ ਹੈ। ਇਸ ਵੇਲੇ ਪੰਜਾਬ ਐਗਰੋ ਵੱਲੋਂ 28 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਡੰਡੀ ਸਮੇਤ ਕੌੜੀ ਗਿੱਲੀ ਲਾਲ ਮਿਰਚ ਦੀ ਖਰੀਦ ਕੀਤੀ ਜਾਂਦੀ ਹੈ ਅਤੇ ਇਸ ਤੋਂ ਪੇਸਟ ਤਿਆਰ ਕਰਕੇ ਵਿਦੇਸ਼ਾਂ ਨੂੰ ਭੇਜੀ ਜਾਂਦੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਮੈਂਬਰ ਅਤੇ ਪੰਜਾਬ ਸਿੱਖ ਕੌਂਸਲ ਦੇ ਪ੍ਰਧਾਨ ਜਥੇਦਾਰ ਮੋਹਨ ਸਿੰਘ ਕਰਤਾਰਪੁਰ ਨੇ ਕਿਹਾ ਕਿ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਈਆਂ ਬੇਅਦਬੀਆਂ ਤੇ ਹੋਰ ਗੁਨਾਹਾਂ ਲਈ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਾਗੀ ਅਕਾਲੀਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਤਲਬ ਕਰਕੇ ਕੋੜੇ ਮਾਰੇ ਜਾਣੇ ਚਾਹੀਦੇ ਨੇ। ਉਹਨਾਂ ਕਿਹਾ ਕਿ ਬਾਦਲ ਅਤੇ ਬਾਗੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਦਨਾਮ ਕਰ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਇਹਨਾਂ ਨੇ ਰਲ ਮਿਲ ਕੇ ਪੰਥ ਦਾ ਨੁਕਸਾਨ ਕੀਤਾ ਤੇ ਇਹਨਾਂ ਨੇ ਹਮੇਸ਼ਾ ਕੌਮ ਦੇ ਉਲਟ ਕੰਮ ਕੀਤੇ ਨੇ।
ਜਿਹੜਾ ਹੁਣ ਅੱਜ ਮੁੱਦਾ ਹੋ ਰਿਹਾ ਨਾ, ਅੱਜ ਇਹਨਾਂ ਅਕਾਲ ਤਖਤ ਨੂੰ ਬਦਨਾਮ ਕਰ ਰਹੇ, ਜਿਹੜੇ ਬਾਗੀ ਦੱਸ ਰਹੇ, ਇੱਕ ਜਾਂਦਾ ਸਹੀ ਗਰੁੱਪ, ਇੱਕ ਬਾਗੀ ਦੱਸ ਰਿਹਾ ਹੈ। ਇਹ ਸਾਰੇ ਜਿੰਨੇ ਨੇ, ਇਹ ਸਾਰੇ ਹੀ ਗਲਤ ਗਰੁੱਪ ਨੇ। ਗੁਰੂ ਗ੍ਰੰਥ ਸਾਹਿਬ ਨੂੰ ਵੀ, ਗੁਰੂ ਆਪਣੇ ਉੱਥੇ ਅਕਾਲ ਤਖਤ ਨੂੰ ਬਦਨਾਮ ਕਰ ਰਹੇ ਨੇ, ਅਕਾਲ ਤਖਤ ਦੀ ਜਿਹੜੀ ਸ਼ਖਸੀਅਤ ਉਹਨੂੰ ਵੀ ਬਦਨਾਮ ਕਰ ਰਹੇ ਨੇ, ਸਾਰੀ ਦੁਨੀਆ ਬਦਨਾਮ ਕਰ ਰਹੇ, ਅਕਾਲ ਤਖਤ ਦੀ ਹੋਂਦ ਨੂੰ ਬਦਨਾਮ ਕਰ ਰਹੇ ਨੇ। ਸੋ ਇਸ ਕਰਕੇ ਇਹ ਬੜੀ ਮੰਦਭਾਗੀ ਗੱਲ ਆ। ਹੁਣ ਬਾਗੀ ਬਣ ਗਿਆ, ਦੂਜੇ ਜਿਹੜੇ ਉਹ ਉਸ ਤਰ੍ਹਾਂ ਬਣ ਗਏ ਹੋਏ, ਸਾਰੇ ਇਕੱਠੇ ਹੀ ਸੀਗੇ। ਜੋ ਕੁਝ ਪਿੱਛੇ ਪਾਪ ਕਰੇ ਇਹਨਾਂ ਸਾਰੇ ਇਕੱਠੇ ਹੀ ਕਰੇ, ਜੋ ਕੁਝ ਕਰਿਆ, ਜੋ ਪੰਥ ਦਾ ਨੁਕਸਾਨ ਕਰਿਆ, ਜੋ ਗੁਰੂ ਗ੍ਰੰਥ ਸਾਹਿਬ ਦਾ ਨੁਕਸਾਨ ਕਰਿਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਸਿੱਖ ਸ਼ਹੀਦ ਕਰੇ ਗਏ, ਮਾਰੇ ਗਏ, ਕਾਲੀਆਂ ਸੂਚੀਆਂ ਬਣੇ, ਜੋ ਕੁਝ ਬਰਬਾਦੀ ਇੱਥੇ 40 ਸਾਲ ਵਿੱਚ ਹੋਈ ਆ, ਇਹ ਸਾਰੀ ਦੇ ਸਾਰੀ ਕੇਵਲ ਤੇ ਕੇਵਲ ਇਹ ਸਾਰੇ ਦੋਸ਼ੀ ਨੇ। ਉਹ ਵੱਡਾ ਦੋਸ਼ੀ, ਉਹ ਬਾਦਲ, ਇਹ ਛੋਟੇ, ਪਰ ਹੈ ਤਾਂ ਇਕੱਠੇ ਬਰਾਬਰ ਨਾਲ। ਇਹਨਾਂ ਬਿਨਾਂ ਤਾਂ ਉਹ ਵੀ ਨਹੀਂ ਚੱਲ ਸਕਦੇ, ਨਾਲ ਹੁੰਦੇ ਸੀ, ਚੱਲਦੇ ਸੀ ਇਕੱਠੇ, ਸਾਰਾ ਕੁਝ ਕਰਦੇ ਜੋ ਕਰਦੇ ਸੀ। ਇਹ ਸਾਰੇ ਜਿੰਨੇ ਸਾਰੇ ਦੋਸ਼ੀ ਨੇ, ਗੁਰੂ ਘਰ ਦੇ ਵੀ ਦੋਸ਼ੀ, ਅਕਾਲ ਤਖਤ ਦੇ ਦੋਸ਼ੀ ਆ, ਇਹ ਸਾਰੇ ਪੰਥ ਦੇ ਦੋਸ਼ੀ ਆ। ਇਹ ਗੁਰੂ ਨਾਨਕ ਨਾਮ ਲੇਖਾ ਲੇਵਾ ਦੇ ਵੀ ਦੋਸ਼ੀ ਨੇ। ਸਮੇਂ ਸਮੇਂ ਸਿਰ ਕੌਮ ਨੂੰ ਗੁੰਮਰਾਹ ਕਰਕੇ ਜੋ ਕੰਮ ਕਰੇ ਸਾਰੇ ਕੌਮ ਦੇ ਉਲਟ ਕਰੇ ਨੇ। ਸੋ ਬਹੁਤ ਵੱਡੀ ਬਦਕਿਸਮਤੀ ਸਿੱਖ ਕੌਮ ਦੀ ਆ ਜਿਹੜੀ ਅੱਜ ਇਸ ਟਾਈਮ ਤੇ ਅਕਾਲ ਤਖਤ ਤੇ ਜਿਹੜੀ ਉਹਨੂੰ ਵੀ ਭੰਬਲ ਭੂਸੇ ਪਾਇਆ ਪਿਆ ਹੈ ਤੇ ਅਕਾਲ ਤਖਤ ਸਹੀ ਫੈਸਲੇ ਨਹੀਂ ਲੈ ਸਕਦਾ। ਜੇ ਸਹੀ ਲਵੇ ਤੇ ਸਾਰੇ ਸਜ਼ਾ ਦੇ ਭੁਗਤਦੇ ਹੱਕਦਾਰ ਨੇ।
ਪਟਿਆਲਾ ਪੁਲਿਸ ਵੱਲੋਂ ਰਾਜਪੁਰਾ ਦੇ ਨਾਮੀ ਵਪਾਰੀ ਤੋਂ 50 ਲੱਖ ਰੁਪਏ ਦੀ ਫਿਰੌਤੀ ਮੰਗਣ ਵਾਲੇ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਗੈਂਗ ਦੇ ਤਿੰਨ ਗੁਰਗਿਆਂ ਨੂੰ 32 ਬੋਰ ਦੇ ਨਜਾਇਜ਼ ਪਿਸਟਲ ਅਤੇ 5 ਜਿੰਦਾ ਕਾਰਤੂਸਾਂ ਸਮੇਤ ਕਾਬੂ ਕੀਤਾ ਗਿਆ। ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੇ ਦੱਸਿਆ ਕਿ ਟੈਕਨੀਕਲ ਤਰੀਕੇ ਨਾਲ ਮਾਮਲੇ ਦੀ ਤਫਤੀਸ਼ ਕੀਤੀ ਗਈ। ਉਹਨਾਂ ਕਿਹਾ ਕਿ ਗੋਲਡੀ ਬਰਾੜ ਦੇ ਨਜ਼ਦੀਕੀ ਗੋਲਡੀ ਢਿੱਲੋਂ ਰਾਜਪੁਰਾ ਵੱਲੋਂ ਫਿਰੌਤੀ ਮੰਗੀ ਗਈ ਸੀ। ਉਹਨਾਂ ਕਿਹਾ ਕਿ ਜਤਿਨ, ਨਵਜੋਤ ਅਤੇ ਰਾਹੁਲ ਨੂੰ ਇਸ ਮਾਮਲੇ ਵਿੱਚ ਕਾਬੂ ਕੀਤਾ ਗਿਆ ਹੈ।
ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਰਾਜਪੁਰਾ ਸ਼ਹਿਰ ਦੇ ਇੱਕ ਕਾਫੀ ਨਾਮੀ ਵਪਾਰੀ ਨੂੰ ਇੱਕ ਐਕਸਟੋਰਸ਼ਨ ਤੇ ਥ੍ਰੈਟ ਕਾਲ ਆਈ ਸੀ। ਉਹਦੇ ਤੋਂ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ ਤੇ ਉਹਨੂੰ ਉਹਦੇ ਸਾਰੇ ਪਰਸਨਲ ਡਿਟੇਲ ਦੱਸਦੇ ਹੋਏ ਕਿ ਤੂੰ ਇੱਥੇ ਰਹਿਣਾ ਆ, ਇੱਥੇ ਤੇਰਾ ਸ਼ੋਰੂਮ ਆ, ਇੱਥੇ ਤੇਰੀ ਦੁਕਾਨ ਆ, ਤੇਰੇ ਬੱਚੇ ਇੱਥੇ ਪੜ੍ਹਦੇ, ਮਤਲਬ ਪੂਰੀ ਉਹਦੀ ਰੇਕੀ ਕਰਕੇ ਉਹਨੂੰ ਇਹ ਕਾਲ ਕੀਤੀ ਗਈ ਸੀ। ਤੇ ਉਹ ਨਾਮੀ ਵਪਾਰੀ, ਉਹਦਾ ਅਸੀਂ ਨਾਂ ਗੁਪਤ ਰੱਖਣਾ ਚਾਹਾਂਗੇ ਸਿਕਿਉਰਿਟੀ ਪਰਪਸ ਲਈ, ਤੇ ਉਹਨੂੰ ਬੜਾ ਉਹਦੇ ਨਾਲ ਦਹਿਸ਼ਤ 'ਚ ਸਾਰਾ ਪਰਿਵਾਰ ਆ ਗਿਆ ਸੀ। ਇਹ ਕਾਲ ਬੇਸਿਕਲੀ ਗੋਲਡੀ ਬਰਾੜ ਦੇ ਬੇਹੱਦ ਨਜ਼ਦੀਕੀ ਗੋਲਡੀ ਰਾਜਪੁਰਾ, ਗੋਲਡੀ ਢਿੱਲੋਂ ਜਿਹੜਾ ਰਾਜਪੁਰਾ ਬੇਸਡ ਗੈਂਗਸਟਰ ਆ, ਉਹਨੇ ਕਾਲ ਕੀਤੀ ਸੀ। ਤੇ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਅਸੀਂ ਗੋਲਡੀ ਢਿੱਲੋਂ ਗੈਂਗ, ਜਿਹੜਾ ਗੋਲਡੀ ਬਰਾੜ ਨਾਲ ਸੰਬੰਧਿਤ ਹੈਗਾ ਹੈ, ਉਹਦੇ ਕਾਫੀ ਅਸੀਂ ਗੁਰਗੇ ਗ੍ਰਿਫਤਾਰ ਕੀਤੇ ਸੀ ਤੇ ਵੱਡੀ ਮਾਤਰਾ 'ਚ ਉਹਨਾਂ ਤੋਂ ਅਸਲਾ ਬਰੂਦ ਵੀ ਰਿਕਵਰ ਕੀਤਾ ਸੀ। ਇਸ ਵਾਰਦਾਤ ਨੂੰ ਜਦੋਂ 50 ਲੱਖ ਦੀ ਫਿਰੌਤੀ ਦੀ ਮੰਗ ਆਈ ਤੇ ਉਹ ਆਪਣੇ ਸਗੇ ਸੰਬੰਧੀਆਂ ਨਾਲ ਕੁਦਰਤੀ ਹੁੰਦਾ ਕਿ ਵਪਾਰੀ ਗੱਲ ਜ਼ਰੂਰ ਕਰਦਾ ਆ, ਤੇ ਸਾਰੀ ਜਿਹੜੀ ਬਿਜ਼ਨਸ ਕਮਿਊਨਿਟੀ ਆ ਉਹਦੇ 'ਚ ਬੜਾ ਸਹਿਮ ਦਾ ਮਾਹੌਲ ਸੀਗਾ। ਪਰ SPD Yogesh Sharma, SP city Sarfaraz Alam, DSP D Avtar Singh, incharge special cell Rajpura inspector Harry ਤੇ ਐਸਐਚਓ ਸਿਟੀ ਰਾਜਪੁਰਾ, ਇਹ ਪੰਜ ਟੀਮਾਂ ਅਸੀਂ ਬਣਾ ਕੇ ਇਸ ਵਾਰਦਾਤ ਨੂੰ ਬੜੇ ਟੈਕਨੀਕਲੀ, ਕਿਉਂਕਿ ਨੰਬਰ ਵੀ ਬਾਹਰ ਦਾ ਸੀਗਾ, ਪ੍ਰੋਕਸੀ ਨੰਬਰ ਸੀਗਾ, ਉਹਨੂੰ ਟਰੇਸ ਕਰਨਾ, ਉਹਨੂੰ ਡਿਟੈਕਟ ਕਰਨਾ ਬੜਾ ਇੱਕ ਟੈਕਨੀਕਲੀ ਔਖਾ ਕੰਮ ਹੁੰਦਾ ਹੈ।
ਪਰ ਉਸ ਨੰਬਰ ਨੂੰ ਟਰੇਸ ਕਰਕੇ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ, ਉਹ ਅਸੀਂ ਅਰੈਸਟ ਕਰ ਲਏ ਆ। ਉਹਨਾਂ ਚੋਂ ਇੱਕ ਜਤਿਨ ਦਰਾ ਹੈਗਾ ਹੈ, ਇੱਕ ਨਵਜੋਤ ਲਾਡੀ ਨੀਲਪੁਰ ਪਿੰਡ ਦਾ ਤੇ ਤੀਜਾ ਰਾਹੁਲ ਰਾਜਪੁਰ ਏਰੀਏ ਦਾ। ਇਹ ਤਿੰਨ ਬੰਦਿਆਂ ਨੇ ਗੋਲਡੀ ਢਿੱਲੋਂ, ਜਿਹੜਾ USA based gangster ਆ, ਉਹਦੇ ਨਾਲ ਰਲ ਕੇ ਉਹਦੇ ਤੋਂ 50 ਲੱਖ ਦੀ ਫਿਰੌਤੀ ਦੀ ਇਹ ਕਾਲ ਕਰਾਈ ਸੀ।
ਫਾਜ਼ਿਲਕਾ ਦੇ ਪਿੰਡ ਪਾਕਾ ਵਿੱਚ ਪਾਣੀ ਦੀ ਵਾਰੀ ਲਗਾ ਰਹੇ ਪਿਓ ਪੁੱਤ ਦਾ ਗੋਲੀਆਂ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਅਤੇ ਹਮਲਾਵਰ ਦੋਵੇਂ ਇੱਕੋ ਪਿੰਡ ਦੇ ਰਹਿਣ ਵਾਲੇ ਨੇ। ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਪਰਚਾ ਦਰਜ ਕਰਕੇ ਇੱਕ ਮੁਲਜ਼ਮ ਅਨਮੋਲ ਸਿੰਘ ਨੂੰ ਕਾਬੂ ਕੀਤਾ ਗਿਆ, ਜਦਕਿ ਬਾਕੀ ਤਿੰਨ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਮ੍ਰਿਤਕਾਂ ਦੀ ਪਹਿਚਾਣ ਅਵਤਾਰ ਸਿੰਘ ਅਤੇ ਹਰਮੀਤ ਸਿੰਘ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਕਿ ਅਵਤਾਰ ਸਿੰਘ ਨੇ ਪਿੰਡ ਵਿੱਚ ਹੀ ਤਕਰੀਬਨ 8 ਏਕੜ ਜ਼ਮੀਨ ਠੇਕੇ ਤੇ ਲਈ ਸੀ ਅਤੇ ਉਸ ਜ਼ਮੀਨ ਨੂੰ ਪਹਿਲਾਂ ਠੇਕੇ ਤੇ ਲੈ ਕੇ ਖੇਤੀ ਕਰਨ ਵਾਲੇ ਮੁਲਜ਼ਮ ਉਹਨਾਂ ਤੋਂ ਰੰਜਿਸ਼ ਰੱਖਦੇ ਸਨ। ਦੱਸਿਆ ਜਾ ਰਿਹਾ ਹੈ ਕਿ ਜਦੋਂ ਅਵਤਾਰ ਸਿੰਘ ਅਤੇ ਉਸ ਦਾ ਲੜਕਾ ਹਰਮੀਤ ਸਿੰਘ ਠੇਕੇ ਉੱਤੇ ਲਏ ਖੇਤਾਂ ਵਿੱਚ ਨਹਿਰੀ ਪਾਣੀ ਦੀ ਵਾਰੀ ਲਗਾ ਰਹੇ ਸਨ, ਇੰਨੇ ਨੂੰ ਮੁਲਜ਼ਮ ਮੌਕੇ ਤੇ ਆਏ ਤੇ ਬਹਿਸਬਾਜ਼ੀ ਤੋਂ ਬਾਅਦ ਉਹਨਾਂ ਨੇ ਹਰਮੀਤ ਸਿੰਘ ਅਤੇ ਅਵਤਾਰ ਸਿੰਘ ਨੂੰ ਰਿਵਾਲਵਰ ਨਾਲ ਗੋਲੀ ਮਾਰ ਦਿੱਤੀ, ਜਿਸ ਨਾਲ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ।
ਕੱਲ ਇੱਕ ਬਹੁਤ ਮੰਦਭਾਗੀ ਘਟਨਾ ਇੱਥੇ ਫਾਜ਼ਿਲਕਾ 'ਚ ਹੋਈ, ਜਿਹਦੇ 'ਚ ਪਿੰਡ ਪਾਖਾ ਥਾਣਾ ਅਰਨੀਵਾਲ ਦੇ ਵਿੱਚ ਪੈਂਦਾ ਹੈ। ਉੱਥੇ ਇੱਕ ਜੋ ਹੈ ਪਿਓ ਪੁੱਤ ਦੀ ਜਿਹੜਾ ਹੈਗਾ ਮਰਡਰ ਹੋ ਗਿਆ ਸੀ, ਡਬਲ ਮਰਡਰ ਹੋਇਆ ਸੀ। ਔਰ ਇਹ 'ਚ ਜਿਹੜੇ ਡਿਸੀਜ਼ਡ ਨੇ, ਉਹਨਾਂ ਦਾ ਨਾਮ ਅਵਤਾਰ ਸਿੰਘ ਤੇ ਹਰਮੀਤ ਸਿੰਘ, ਇਨ ਦੋਨੋਂ ਦਾ ਮਰਡਰ ਹੋ ਗਿਆ ਸੀ। ਔਰ ਇਹਦੇ 'ਚ ਵਜ੍ਹਾ ਰੰਜਿਸ਼ ਇਹ ਸੀ ਕਿ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਲੜਾਈ ਝਗੜਾ ਹੋਇਆ ਤੇ ਉਹ 'ਚ ਫਿਰ ਜਿਹੜਾ ਇਹਨਾਂ ਦਾ ਪਰਸਨਲ ਲੜਾਈ ਝਗੜਾ ਸੀ, ਉਹ 'ਚ ਇੱਕ ਲਾਇਸੈਂਸੀ ਵੈਪਨ ਸੇ ਇਹਨਾਂ ਦੇ ਜਿਹੜੇ ਗੁਆਂਢੀ ਸੀ, ਉਹਨਾਂ ਨੇ ਇਹਨਾਂ ਤੇ ਫਾਇਰ ਕੀਤੇ ਤੇ ਦੋਵਾਂ ਦੀ ਅਨਫੋਰਚੂਨੇਟ ਡੈਥ ਹੋ ਗਈ। ਇਸ ਮਸਲੇ 'ਚ ਫਾਜ਼ਿਲਕਾ ਪੁਲਿਸ ਨੇ ਇੱਕ ਸਵਿਫਟ ਰਿਸਪੌਂਸ ਦਿਖਾਉਂਦੇ ਹੋਏ ਸਾਡੇ ਹਲਕਾ ਜੀਓਸ ਤੇ ਡੀਐਸਪੀ ਡੀ ਤੇ ਸੀਆਈਏ ਦੀ ਤੇ ਥਾਣੇ ਦੀਆਂ ਟੀਮਾਂ ਇਮੀਡੀਏਟਲੀ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਰੇਡਾਂ ਕਰਨੀਆਂ ਸਟਾਰਟ ਕਰਤੀ। ਤੇ ਇਹ 'ਚ ਕੱਲ ਰਾਤੀ 2 ਵਜੇ ਫਿਰ one of the accused by the name of Anmol Singh, ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਹੈ ਤੇ ਇਹੀ ਇਨਫੋਰਮੇਸ਼ਨ ਦੇਣ ਵਾਸਤੇ ਮੈਂ ਸਾਰਿਆਂ ਨੂੰ ਇੱਥੇ ਅੱਜ ਸੱਦਾ ਦਿੱਤਾ ਹੈ। ਔਰ ਇਹ 'ਚ ਜਿਹੜੇ ਬਾਕੀ ਤਿੰਨ ਦੋਸ਼ੀ ਨੇ, ਉਹਨਾਂ ਦੇ ਵੀ ਭਾਲ ਜਾਰੀ ਹੈ ਤੇ ਬਹੁਤ ਜਲਦੀ ਅਸੀਂ ਉਹਨਾਂ ਨੂੰ ਵੀ ਰਾਉਂਡ ਅਪ ਕਰ ਲਾਂਗੇ। ਇਸ ਪੂਰੇ ਮਸਲੇ 'ਚ ਪੁਲਿਸ ਜਿਹੜੀ ਹੈਗੀ, ਉਹ ਫੈਮਿਲੀ ਨੂੰ ਪੂਰਾ ਕੋਆਪਰੇਟ ਕਰ ਰਹੀ ਹੈ ਤੇ ਫੈਮਿਲੀ ਵੀ ਪੁਲਿਸ ਦੇ ਰਿਸਪੌਂਸ ਤੇ ਸੈਟੀਸਫਾਈਡ ਹੈ ਕਿ ਜਿਹੜਾ ਇਤਨਾ ਸਵਿਫਟ ਰਿਸਪੌਂਸ ਅਸੀਂ ਕੀਤਾ ਹੈ ਤੇ ਅਸੀਂ ਪੂਰੇ ਉਹਨਾਂ ਨਾਲ ਖੜੇ ਹਾਂ। ਤੇ ਹਲੇ ਵੀ ਸਾਡੀਆਂ ਟੀਮਾਂ, ਸੀਆਈਏ ਦੀ ਵੀ ਟੀਮਾਂ ਤੇ ਥਾਣੇ ਦੀਆਂ ਵੱਖ-ਵੱਖ ਟੀਮਾਂ ਇਸ ਕੇਸ 'ਚ ਬਾਕੀ ਜਿਹੜੇ ਅਕਿਊਜ਼ਡ ਹੈ, ਉਹਨਾਂ ਦੀ ਭਾਲ 'ਚ ਲੱਗੀ ਹੋਈ ਨੇ ਤੇ ਉਹ ਵੱਖ-ਵੱਖ ਥਾਵਾਂ ਤੇ ਰੇਡ ਕਰ ਰਹੇ ਨੇ।
ਥਾਣਾ ਸਿਟੀ 1 ਅਬੋਹਰ ਦੀ ਪੁਲਿਸ ਨੇ 12 ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਐਸਪੀ ਅਬੋਹਰ ਅਰੁਣ ਮੁੰਡਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸੁਮੇਸ਼ ਕੁਮਾਰ ਉਰਫ ਸੋਨੂ ਛਾਬੜਾ ਨੂੰ ਕਾਬੂ ਕਰਕੇ ਉਸ ਦੇ ਕਬਜ਼ੇ ਵਿੱਚੋਂ ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਪੁੱਛਗਿੱਛ ਵਿੱਚ ਦੋਸ਼ੀ ਦੀ ਨਿਸ਼ਾਨਦੇਹੀ ਉੱਤੇ 11 ਹੋਰ ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਉਨ੍ਹਾਂ ਇਹ ਵੀ ਦੱਸਿਆ ਕਿ ਮੁਲਜ਼ਮ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਪੁਲਿਸ ਸਟੇਸ਼ਨ ਸਿਟੀ 1 ਦੀ ਅਬੋਹਰ ਦੀ ਪੁਲਿਸ ਵੱਲੋਂ ਇੱਕ ਸੁਮੇਸ਼ ਕੁਮਾਰ ਉਰਫ ਸੋਨੂ ਛਾਬੜਾ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਕਰੀਬ 12 ਮੋਟਰਸਾਈਕਲ ਜਿਹੜੇ ਹੈਗੇ ਆ, ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤੇ ਇਹ ਮੈਂ ਦੱਸ ਦਿਆਂ ਕਿ ਮੁਕੱਦਮਾ ਨੰਬਰ 141 ਮਿਤੀ 16/7/2024 ਅਧੀਨ ਧਾਰਾ 303 ਸਬਸੈਕਸ਼ਨ 2, 317 ਸਬਸੈਕਸ਼ਨ 2 BNS ਦੇ ਅਧੀਨ ਜਿਹੜਾ ਹੈਗਾ ਇਹਦੇ ਤੇ ਪਰਚਾ ਦਰਜ ਕੀਤਾ ਹੈਗਾ।
ਜੀ।
ਤੇ ਇਹਦੇ ਵਿੱਚ ਹੁਣ ਤੱਕ ਅਸੀਂ 12 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਤੇ ਸਾਨੂੰ ਅੱਗੇ ਵੀ ਆਸ ਹੈਗੀ ਕਿ ਹੋਰ ਮੋਟਰਸਾਈਕਲ ਸਾਨੂੰ ਇਸ ਕੋਲੋਂ ਬਰਾਮਦ ਹੋਣਗੇ।
ਖੰਨਾ ਦੇ ਲਲਹੇੜੀ ਰੋਡ ਇਲਾਕੇ ਵਿੱਚ ਦਰਖਤ ਉੱਤੇ ਚੜ੍ਹ ਕੇ ਜਾਮਣ ਤੋੜ ਰਹੇ 12 ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਬੱਚਾ ਤਕਰੀਬਨ 30 ਫੁੱਟ ਦੀ ਉਚਾਈ ਤੋਂ ਸਿੱਧਾ ਹੇਠਾਂ ਡਿੱਗ ਪਿਆ ਤੇ ਸਿਰ ਤੇ ਗੰਭੀਰ ਸੱਟ ਲੱਗਣ ਕਾਰਨ ਉਸ ਦੀ ਹਾਲਤ ਨਾਜ਼ੁਕ ਹੋ ਗਈ। ਪਰਿਵਾਰਕ ਮੈਂਬਰ ਬੱਚੇ ਨੂੰ ਸਿਵਲ ਹਸਪਤਾਲ ਲੈ ਕੇ ਗਏ, ਪਰ ਡਾਕਟਰ ਉਸ ਨੂੰ ਬਚਾ ਨਹੀਂ ਸਕੇ। ਹਸਪਤਾਲ ਵਿੱਚ ਕੁਝ ਮਿੰਟਾਂ ਬਾਅਦ ਹੀ ਬੱਚੇ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਆਨੰਦ ਕੁਮਾਰ ਵਜੋਂ ਹੋਈ ਹੈ, ਜੋ ਲਲਹੇੜੀ ਰੋਡ ਖੰਨਾ ਦਾ ਰਹਿਣ ਵਾਲਾ ਸੀ। ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਬਾਹਰ ਵਿਰਲਾਪ ਕਰਨਾ ਸ਼ੁਰੂ ਕਰ ਦਿੱਤਾ। ਦੂਜੇ ਪਾਸੇ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਅਮਰਦੀਪ ਕੌਰ ਨੇ ਦੱਸਿਆ ਕਿ ਜਦੋਂ ਬੱਚੇ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਉਸ ਦੀ ਹਾਲਤ ਬਹੁਤ ਨਾਜ਼ੁਕ ਸੀ। ਉਹਨਾਂ ਦੱਸਿਆ ਕਿ ਉਹਨੇ ਆਪਣੇ ਵੱਲੋਂ ਬਹੁਤ ਯਤਨ ਕੀਤੇ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਪਟਿਆਲਾ ਵਿੱਚ ਮੀਂਹ ਪੈਣ ਨਾਲ ਜਿੱਥੇ ਤਾਪਮਾਨ ਵਿੱਚ ਗਿਰਾਵਟ ਆਈ ਹੈ, ਉੱਥੇ ਹੀ ਬਹਾਦਰਗੜ੍ਹ ਵਿੱਚ ਰਾਜਾ ਫਾਰਮ ਵਿੱਚ ਲੋਕ ਹੜ੍ਹਾਂ ਵਰਗੀ ਸਥਿਤੀ ਵਿੱਚ ਰਹਿਣ ਲਈ ਮਜਬੂਰ ਹੋਏ ਨੇ। ਇੱਕ ਦਿਨ ਦੇ ਮੀਂਹ ਨਾਲ ਇਲਾਕੇ ਵਿੱਚ ਪਾਣੀ ਭਰ ਗਿਆ ਤੇ ਸਕੂਲੀ ਵਿਦਿਆਰਥੀਆਂ ਤੇ ਆਉਣ ਜਾਣ ਵਾਲਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵਿਦਿਆਰਥੀਆਂ ਨੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਕਿ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦਿਆਂ ਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।